ਬਈ ਆਹ ਬਾਈ ਪਤਾ ਨਹੀਂ ਕੀ ਜੁਗਾੜ ਲਈ ਆਉਂਦੇ ਆ, ਪੂਰਾ ਤਕੜਾ ਸਿਸਟਮ ਹੈ, ਦੇਸੀ ਜੁਗਾੜ ਜਿਹਾ ਬਣਾਇਆ ਲੱਗਦਾ ਬਾਈਆਂ ਦਾ। ਪੁੱਛਦੇ ਆ ਬਾਈਆਂ ਤੋਂ ਜਾਣਕਾਰੀ ਲੈਣੇ ਵੀ ਹੈਗਾ ਕੀ ਹੈ ਇਹ। ਪਿੱਛੇ ਬੰਦੇ ਚੜੇ ਹੋਏ ਨੇ ਕਾਫੀ।
ਇਹਦਾ ਜੀ ਹਰਾ ਢੋਣ ਨੂੰ ਨੌ ਕੁਇੰਟਲ ਵਜਨ ਜੀ।
ਹਰਾ ਹਰਾ ਢੋਲ ਨੂੰ ਹੈ, ਨੌ ਕੁਇੰਟਲ ਵਜਨ ਖਿੱਚਦਾ ਬਾਈ।
ਹਾਂਜੀ, ਚਾਹੇ ਤੁਸੀਂ ਵੀ ਵਿੱਚ ਹੀ ਆ ਜਾਓ ਜੀ।
ਇਹ ਚੱਲਦਾ ਕਾਹਤੇ ਆ?
ਪੈਟਰੋਲ ਤੇ ਬਾਈ।
ਬਾਈ ਤੁਸੀਂ ਜਾਣਕਾਰੀ ਦਿਓ ਇਹਦੇ ਬਾਰੇ ਪੂਰੀ।
ਇਹਦੇ ਵਿੱਚ ਜਿਹੜਾ ਹੈਗਾ ਜੀ ਪੈਟਰੋਲ ਦਾ ਪੌਣੇ ਅੱਠ ਹਾਰਸ ਪਾਵਰ ਦਾ ਇੰਜਨ ਆ, ਪੌਣੇ ਅੱਠ ਹਾਰਸ ਪਾਵਰ ਦਾ ਇਹਦੇ ਵਿੱਚ ਇੰਜਨ ਲੱਗਿਆ ਹੋਇਆ ਜੀ।
ਆ ਮਾਈਕ ਫੜ ਲਓ। ਹਾਂਜੀ
ਤੇ ਇਹਦੇ ਜਿਹੜੀ ਕਪੈਸਿਟੀ ਆ, ਇਹਦੇ ਵਿੱਚੋਂ ਨੌ ਕੁਇੰਟਲ ਵਜਨ ਖਿੱਚ ਸਕਦੇ ਆ।
ਹਾਂਜੀ,
ਤੇ ਇਹ ਤਾਂ ਟਰਾਲੀ ਅਸੀਂ ਹੋਰ ਲਾਈ ਆ, ਤੇ ਵਿੱਚ ਜਿਹੜੀ ਇਹਦੀ ਸਪੈਸ਼ਲ ਟਰਾਲੀ ਬਣਾਉਂਦੇ ਆ ਅਸੀਂ, ਜਿਹਦੇ ਵਿੱਚ ਮਗਰ ਸ਼ੀਟ ਵੀ ਲੱਗੀ ਹੁੰਦੀ ਹੈ, ਟਾਇਰਾਂ 'ਚ ਬ੍ਰੇਕ ਵੀ ਹੁੰਦੀ ਆ।
ਅੱਛਾ ਜੀ। ਹੂੰ ਹੂੰ
ਤੇ ਇਹਦੇ ਵਿੱਚ ਦੋ ਗੇਅਰ ਨੇ, ਇੱਕ ਹਾਈ ਗੇਅਰ, ਇੱਕ ਲੋ ਗੇਅਰ। ਹੁਣ ਆਪਾਂ ਤੇ ਲੋ ਤੇ ਚਲਾ ਰਹੇ ਸੀ, ਹਾਈ ਤੇ ਚਲਾਵਾਂਗੇ ਤਾਂ ਰੋਡ ਤੇ ਹੋਰ ਸਪੀਡ ਨਾਲ ਭੱਜਦਾ।
ਬਈ ਬਾਣ ਚੋਂ ਖਿੱਚ ਲਊ ਟਰਾ- ਭਰੀ ਹੋਈ।
ਇਹ ਜਿਹੜੀ ਹੈਗੀ ਬਾਹਨ ਤੋਂ ਵੀ ਭਰੀ ਹੋਈ ਖਿੱਚ ਲਿਆਂਦਾ ਜੀ। ਪੈਟਰੋਲ ਦੀ ਖਪਤ ਘੰਟੇ ਦਾ ਮਾਤਰ ਜਿਹੜਾ ਰੋਡ ਤੇ ਪੌਣਾ ਕੁ ਲੀਟਰ ਆਉਂਦੀ ਹੈ। ਕੀਮਤ ਪਚਵੰਜਾ ਹਜ਼ਾਰ ਰੁਪਏ, ਜਿਹਦੇ ਵਿੱਚ ਤੁਹਾਨੂੰ ਰੋਟਾਵੇਟਰ, ਤੁਹਾਨੂੰ ਸੁਹਾਗਾ, ਤੁਹਾਨੂੰ ਖਾਲ ਪਾਉਣ ਵਾਲਾ ਤੇ ਮਗਰ ਪਲਟਾਵਾ ਹਲ, ਇਹ ਚਾਰ ਇੰਪਲੀਮੈਂਟ ਮਿਲਦੇ ਨੇ।
ਹੂੰ।
ਆਪਣਾ ਜਿਹੜਾ ਐਡਰੈਸ ਹੈ ਜੀ ਲੁਧਿਆਣੇ ਦੇ ਅੰਦਰ ਰਾਜਸਥਾਨ ਐਗਰੋ ਇੰਜੀਨੀਅਰ, ਗਿੱਲ ਪਿੰਡ, ਸਪਰੇਮੈਨ ਸਾਡਾ ਬ੍ਰਾਂਡ ਹੈ ਜੀ। ਤੇ ਲੁਧਿਆਣੇ ਦੇ ਸਟੇਸ਼ਨ ਰੇਲ ਗਿੱਲ ਪਿੰਡ ਦੇ ਰੇਲਵੇ ਸਟੇਸ਼ਨ ਰੋਡ ਤੇ ਫੈਕਟਰੀ ਹੈ।